ਸਾਡਾ ਦਸ ਦਸ ਇੱਟਾਂ ਥੱਲੇ ਜੋੜ ਕੇ ਤੇ ਉੱਤੇ ਬੈੱਡ ਰੱਖ ਕੇ ਤੇ ਬੈੱਡਾਂ ਦੇ ਉੱਤੇ ਪੇਟੀਆਂ ਰੱਖੀਆਂ ਨੇ, ਤੇ ਫਿਰ ਵੀ ਸਾਡੇ ਮਤਲਬ ਲੱਗ ਜਾਂਦਾ ਪਾਣੀ ਬੈੱਡਾਂ ਨੂੰ ਵੀ। ਤੇ ਹੁਣ ਜਿਹੜੇ ਦਾਣੇ ਨੇ ਸਾਡੇ ਉੱਪਰ ਛੱਪ- ਛੱਤਾਂ ਤੇ ਪਏ ਨੇ।
ਕੋਈ ਬਰਸਾਤ ਦੇ ਵਿੱਚ
ਔਰ
ਤੇ
ਮੌਸਮ ਨਾ ਖਰਾਬ ਹੋ ਗਿਆ।
ਬਰਸਾਤ ਦੌਰਾਨ ਜਿਹੜਾ ਪਾਣੀ ਆ ਰਿਹਾ, ਤੁਸੀਂ ਬੰਨ ਤੇ ਕਿੰਨੇ ਕੁ ਪਰਿਵਾਰ ਬੈਠੇ ਆ ਤੇ ਘਰਾਂ 'ਚ ਕਿੰਨੇ ਕੁ?
ਇੱਥੇ ਕੋਈ ਮੰਨ ਕੇ ਸੌ ਡੇਢ ਸੌ ਦੋ ਸੌ ਬੰਦਾ ਨਿਕਲ ਵੀ ਆਇਆ ਤੇ ਬਾਕੀ ਚਾਲੀ ਪੰਜਾਹ ਤਾਂ ਸਾਡੇ ਮੈਂਬਰ ਬੈਠੇ ਨੇ ਨਾ ਜਿਹੜੇ ਇਸ ਟਾਈਮ ਆਪਣੇ ਸਮਾਨ ਦੀ ਰਾਖੀ।
ਤੁਸੀਂ ਬੰਨ ਤੇ ਪਏ ਸੀਗੇ ਰਾਤ?
ਹਾਂ, ਰਾਤ ਪਏ ਦਸ ਮੁੰਡੇ, ਮੈਂ ਆਪ ਖੁਦ ਵੇਖਾ ਏ। ਹਾਂ, ਜਵਾਨ ਮੁੰਡੇ ਆਪਣੇ ਤੇਰੇ ਤੇਰੇ ਮੁੰਡੇ ਸੀ, ਇੱਥੋਂ ਸਿੱਧਾ ਪਏ ਨੇ।
ਹੂੰ।
ਮੈਂ ਜਦੋਂ ਉੱਥੇ ਗਈ ਆ ਨਾ ਡੰਗਰਾਂ ਦੇ, ਮੈਂ ਕਿਹਾ ਚਲੋ ਧਿਆਨ ਮਾਰਨੀ ਆ।
ਸਮਝ ਗਿਆ ਤੂੰ ਤੇ ਗੱਲ।
ਹਾਂ।
ਪ੍ਰਸ਼ਾਸਨ ਤੇ ਕੀ ਮੰਗ ਕਰਦੇ ਹੋ?
ਹੈ ਅਸੀਂ ਕਰਨੇ ਆ ਵੀ ਸਾਨੂੰ ਪੰਜ ਪੰਜ ਮਰਲੇ ਸਾਨੂੰ ਘਰ ਭਰਤੀ ਮਿਲ ਜਾਵਣ, ਜਿਹੜੇ ਅਸੀਂ ਆਪਣੇ ਬੱਚੇ ਸੁੱਕੇ ਤੇ ਅਸੀਂ ਅਸੀਂ ਆ ਝਿੜਕਾਂ ਸਹਿੰਦੇ ਫਿਰਨੇ ਬਾਹਰਲੇ ਪਿੰਡਾਂ ਦੀਆਂ।
ਕਿੰਨੇ ਕੁ ਪਾਣੀ 'ਚ ਘਰ ਹੈਗੇ ਇਸ ਟਾਈਮ ਡੁੱਬੇ?
ਡੁੱਬੇ ਗਏ ਤੇ ਸੌ ਡੇਢ ਸੌ।
ਭਾਜੀ ਉੱਥੇ ਕੁ ਘਰ ਅੱਗੇ ਸੌ ਡੇਢ ਸੌ ਘਰ ਅੱਗੇ ਆ, ਮਤਲਬ
ਹਾਂ।
ਹਾਂਜੀ, ਬੋਲ ਦਿਓ।
ਆ ਉੱਥੇ ਜਿਹੜੇ ਅਗਲੇ ਘਰ ਆ,
ਹਾਂ, ਇਹ ਘਰ।
ਹਾਂਜੀ ਭਾਜੀ, ਕੀ ਪਾਣੀ ਦੇ ਹਾਲਾਤ ਜਿਹੜੇ ਹੈਗੇ ਆ, ਕਿਹੜਾ ਇਲਾਕਾ ਪੈਂਦਾ, ਕੀ ਕਹਿਣਾ ਚਾਹੋਗੇ?
ਜਿਹੜੇ ਉਹ ਅਗਲੇ ਘਰ ਨਾ ਇੱਥੋਂ। ਪਾਣੀ ਦੇ ਹਾਲਾਤ ਭਾਜੀ ਇਹ ਮੰਡ ਡੋਗਰਾਂ ਵਾਲੇ ਆ ਸਾਰਾ ਅਗਲਾ ਤੋੜੀ ਕੂਕਾ ਮੰਡ ਪੈਂਦਾ, ਮੇਨ ਆਪਣੀ ਸੜਕ ਇਹ ਸਾਰੀ ਕੂਕਾ ਮੰਡ ਦੀ ਆ ਤੇ ਅੱਗੇ ਪਾਣੀ ਬਹੁਤ ਜ਼ਿਆਦਾ ਭਾਜੀ। ਅੱਗੇ ਜਿਹੜੇ ਇਹਨਾਂ ਦੇ ਘਰ ਆ ਉਹ ਸਾਰੇ ਡੁੱਬੇ ਪਏ ਆ ਪਾਣੀ 'ਚ।
ਜੀ।
ਹਾਂਜੀ।
ਔਰ ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਭਾਜੀ, ਹੁਣ ਇਹਨਾਂ ਦਾ ਤੇ ਬਹੁਤ ਥਾਂ ਨੀਵਾਂ ਹੈ, ਉੱਥੇ ਪਾਣੀ ਇਹਨਾਂ ਦੇ ਘਰਾਂ 'ਚ ਵੀ ਚੜਿਆ ਪਿਆ ਹੈ। ਇਹਨਾਂ ਨੂੰ ਹੁਣ ਟੈਨਸ਼ਨ ਆ ਵੀ ਚਲੋ ਉੱਥੇ ਸਮਾਨ ਜਿਹੜਾ ਰਾਤ ਨੂੰ ਚੋਰ ਵੀ ਪੈ ਜਾਂਦੇ ਆ, ਹੁਣ ਰਾਤੀ ਵੀ ਚੋਰ ਕਹਿੰਦੇ ਪਏ ਆ।
ਆ ਬਰਤਨ ਇੱਥੇ।
ਕੋਈ ਸਮਾਨ ਲੈ ਇਹਨਾਂ ਆਹ ਘਰ ਵਾਲਿਆਂ ਦਾ ਵੀ ਸਮਾਨ ਜਿਹੜਾ ਵਾ ਚੋਰੀ ਹੋਇਆ ਭਾਜੀ, ਸਾਹਮਣੇ ਆਹ ਜਿਹੜਾ ਪਾਣੀ 'ਚ ਡੁੱਬਿਆ ਪਿਆ, ਇਹਨਾਂ ਦਾ ਵੀ ਸਿਲੰਡਰ ਖਰੇ ਐਲਸੀਡੀਆਂ ਕੁਛ ਇਦਾਂ ਇਨਵਰਟਰ ਕੁਛ ਲੈ ਗਏ ਆ ਲਾ ਕੇ ਕਹਿੰਦੇ ਦੱਸਦੇ ਆ।
ਹਾਂਜੀ, ਕੀ ਹਾਲਾਤ ਨੇ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਆ?
ਬਹੁਤ ਜੀ ਮੰਦੇ, ਬਹੁਤ ਮੰਦੇ ਹਾਲਾਤ ਆ ਹਾਲਾਤ ਤਾਂ।
ਕਿਹੜਾ ਏਰੀਆ ਪੈਂਦਾ, ਕਿੰਨਾ ਕੁ ਪਾਣੀ ਇੱਥੇ ਹੈਗਾ?
ਹਾਂਜੀ, ਮੰਡ ਤਲਵੰਡੀ ਪਿੰਡ ਆ, ਸਾ- ਇੱਥੇ ਮੰਡ ਦੇ ਵਿੱਚ ਬੈਠੇ ਆ, ਘਰ ਘਾਟ ਹੈ ਨੀ ਗੇ ਬਾਹਰ। ਤੇ ਜੇ ਦੇ ਸਕਦੀ ਤੇ ਸਰਕਾਰ ਕਿਤੇ ਕੋਈ ਜਗ੍ਹਾ ਵੇਖ ਕੇ ਸਾਨੂੰ ਥੋੜਾ ਥੋੜਾ ਥਾਂ ਦੇ ਦੇਵੇ, ਪੰਜ ਪੰਜ ਮਰਲੇ, ਤੇ ਚਲੋ ਬੱਚੇ ਕਿਤੇ ਵਿਚਾਰੇ ਬਹਿ ਜਿਆ ਕਰਨ ਆਣ ਕੇ। ਆਏ ਸਾਲ ਤੇ ਪਾਣੀ ਆ ਜਾਂਦਾ। ਪੁੱਤਰ, ਕੀ ਦੱਸਗੇ ਨੁਕਸਾਨ ਦੀ ਤੈਨੂੰ, ਕੋਈ ਫਸਲ ਨਹੀਂ ਰਹਿੰਦੀ, ਕੋਈ ਕੋਈ ਘਰ ਘਾਟ ਵੀ ਡਿੱਗ ਪੈਂਦੇ ਆ। ਕਿੱਥੇ ਕਿਹੜਾ ਕਿਹੜਾ ਨੁਕਸਾਨ ਦੱਸਿਆ ਜਾਵੇ।
ਕਿਸ ਤਰ੍ਹਾਂ ਗੁਜ਼ਾਰਾ ਕਰਦੇ ਲੋਕ ਜਿਹੜੇ ਤੁਸੀਂ ਬੰਨ ਤੇ ਬੈਠੇ ਆ?
ਲੋਕ ਮੁਸ਼ਕਲ ਹੀ ਹੈ, ਦਿਹਾੜੀ ਦੱਪੇ ਵਾਲੇ ਨੇ ਸਾਰੇ ਤੇ ਆਪਣਾ ਦਿਹਾੜੀ ਕਰਦੇ ਨੇ, ਖਾਂਦੇ ਨੇ। ਜੇ ਫਸਲ ਜਿਹੜੀ ਹੈ ਨੀਵੀਂ ਥਾਂ ਤੇ ਲਾਉਂਦੇ ਨੇ ਤੇ ਉਹ ਇਹਨਾਂ ਦੀ ਆਈ ਸਾਲ ਖਰਾਬ ਹੋ ਜਾਂਦੀ, ਔਖਾ ਹੈ।